ਮੌਕੇ ਤੇ jama masjid ਲੁਧਿਆਣੇ ਦੇ ਵਿੱਚ ਸ਼ਾਹੀ ਇਮਾਮ ਸਤਿਕਾਰਯੋਗ ਮੁਹੰਮਦ ਉਸਮਾਨ ਲੁਧਿਆਣਵੀ ਜੀ ਦਾ ਜੋ ਸੰਦੇਸ਼ ਆਪਣੀ ਕੌਮ ਨੂੰ ਦਿੱਤਾ, ਤੇ ਅਸੀਂ ਵੀ ਆਪਣੇ ਵੱਲੋਂ ਇੱਕੋ ਗੱਲ ਕਹਿਣੀ ਚਾਹੁੰਦੇ ਹਾਂ ਕਿ ਕੁਰਬਾਨੀ ਜਿਹੜੀ ਹੈ, ਜੇ ਰੱਬ ਦੇ ਰਸਤੇ 'ਚ ਚੱਲ ਕੇ, ਉੱਤੇ ਵਿਸ਼ਵਾਸ ਰੱਖ ਕੇ ਕਿਸੇ ਚੀਜ਼ ਦੀ ਵੀ ਦਿੱਤੀ ਜਾਵੇ, ਤਾਂ ਰੱਬ ਉਹਦਾ ਫਲ ਬਹੁਤ ਮਿੱਠਾ ਦਿੰਦਾ ਹੈ ਤੇ ਬੜਾ ਸੁੰਦਰ ਫਲ ਉਹਦਾ ਮਿਲਦਾ ਹੈ।
ਮਨਾਉਂਦੇ ਆ। ਉਹ ਤਾਂ ਸਿਰਫ ਉਹ ਸਮਰਥ ਨੇ, ਉਹ ਕਰਦੇ ਨੇ। ਸੁਨੇਹਾ ਇਹ ਹੈ ਕਿ ਤੁਹਾਡੇ ਅੰਦਰ ਕੁਰਬਾਨੀ ਭਾਵੇਂ ਤੁਸੀਂ ਮਾਂ-ਬਾਪ ਲਈ ਦਿਓ, ਬੱਚਿਆਂ ਲਈ, ਆਪਣੇ ਆਪ ਨੂੰ ਘਮੰਡ ਦੀ ਵੀ
ਜੇ ਅਸੀਂ ਆਪਣੇ ਜੀਵਨ ਦੇ ਵਿੱਚ ਧਰਮ ਤੇ ਚੱਲਣਾ ਚਾਹੁੰਦੇ ਹਾਂ, ਤੇ ਇਨਸਾਨੀਅਤ ਸਾਡੇ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ ਔਰ ਧਰਮ ਤੇ ਚੱਲ ਕੇ ਅਸੀਂ ਇਨਸਾਨੀਅਤ ਜਿੰਦਾ ਰੱਖ ਸਕਦੇ ਹਾਂ।
ਲੋਕਾਂ ਨੂੰ ਤਾਨੇ
ਅੱਜ ਸਰਬ ਧਰਮ ਦੇ ਮਜ਼ਬੂਤੀ ਦੀ ਲੋੜ ਹੈ, ਰਾਸ਼ਟਰ ਹਿੱਤ ਦੀ ਲੋੜ ਹੈ ਅਤੇ ਇਹ ਜਿਹੜੀ ਸਾਡੇ ਦਿਨ ਤਿਉਹਾਰ ਹੈ, ਚਾਹੇ ਈਦ ਹੈ, ਚਾਹੇ ਦੀਵਾਲੀ ਹੈ, ਕੋਈ ਦੁਸਹਿਰਾ ਹੈ, ਇਹ ਅਸੀਂ ਹਮੇਸ਼ਾ ਹੀ ਮਿਲ ਜੁਲ ਕੇ ਮਨਾਉਂਦੇ ਹਾਂ ਔਰ jama masjid ਲੁਧਿਆਣੇ ਤੋਂ ਜਿਹੜਾ ਪਿਆਰ ਦਾ ਔਰ ਰਾਸ਼ਟਰੀ ਏਕਤਾ ਦਾ ਸੰਦੇਸ਼ ਜਾਂਦਾ ਹੈ, ਇਹ ਜਨ ਜਨ 'ਚ ਜਾਣਾ ਚਾਹੀਦਾ ਹੈ।
ਬਲਕਿ
ਈਦ ਦੇ ਇਸ ਪਾਵਨ ਮੌਕੇ ਤੇ ਅਸੀਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸਾਰੇ ਭਾਈਚਾਰੇ ਨੂੰ ਇਹਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ, ਜੈ ਭਾਰਤ।
ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅੱਜ eid ul adha ਹੈ, ਜਿਹਨੂੰ ਕੁਰਬਾਨੀ ਦੀ ਈਦ ਕਹਿੰਦੇ ਆ। ਪੂਰੀ ਦੁਨੀਆ 'ਚ ਮਨਾਈ ਜਾਂਦੀ ਹੈ। Ludhiana ਦੀ ਇਤਿਹਾਸਿਕ jama masjid 'ਚ ਲੱਖਾਂ ਮੁਸਲਮਾਨਾਂ ਨੇ ਨਮਾਜ਼ ਪੜ੍ਹੀ। ਸਰਵ ਧਰਮਾਂ ਦੇ ਲੋਕਾਂ ਨੇ ਵੀ ਆ ਕੇ ਉਹਦੇ 'ਚ ਸ਼ਮੂਲੀਅਤ ਕੀਤੀ ਹੈ। ਤੇ ਇਸ ਈਦ ਦਾ ਮਤਲਬ ਹੀ ਇਹੀ ਹੁੰਦਾ ਕਿ ਤੁਸੀਂ ਆਪ ਵੀ ਆਪਣੇ ਮਨ ਤੋਂ, ਆਪਣੇ ਸਰੀਰ ਤੋਂ ਵੀ ਕੋਈ ਕੁਰਬਾਨੀ ਦਿਓ, ਸੈਕਰੀਫਾਈ ਕਰੋ ਸਮਾਜ ਦੇ ਲਈ, ਦੇਸ਼ ਦੇ ਲਈ, ਕੌਮ ਦੇ ਲਈ, ਆਪਣੀ ਵਿਵਸਥਾ ਦੇ ਲਈ। ਤੇ ਆਈਏ ਇਸ ਈਦ ਦੇ ਮੌਕੇ ਤੇ ਆਪਾਂ ਮਿਲ ਕੇ ਕੁਝ ਬੁਰਾਈਆਂ ਦੀ ਵੀ ਕੁਰਬਾਨੀ ਦਈਏ, ਘਮੰਡ ਦੀ ਵੀ ਕੁਰਬਾਨੀ ਦਈਏ, ਮੈਂ ਮੈਂ ਜਿਹੜੀ ਆਪਾਂ ਕਰਦੇ ਹਾਂ ਉਹਦੀ ਵੀ ਕੁਰਬਾਨੀ ਦਈਏ ਔਰ ਸਮਾਜਿਕ ਵਿਵਸਥਾ ਨੂੰ ਖੂਬਸੂਰਤ ਬਣਾਉਣ ਲਈ ਆਪਣੇ ਮਨ ਤੋਂ ਕੁਛ ਨਾ ਕੁਛ ਕਰਨਾ ਚਾਹੀਦਾ। ਇਸ ਦੇ ਨਾਲ ਨਾਲ ਹੀ ਮੈਂ ਸਾਰੇ ਲੋਕਾਂ ਨੂੰ ਇੱਕ ਵਾਰ ਫਿਰ Ludhiana ਦੀ ਇਤਿਹਾਸਿਕ jama masjid ਵੱਲੋਂ ਈਦ ਮੁਬਾਰਕ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ eid ul adha ਦੇ ਪਵਿੱਤਰ ਤਿਉਹਾਰ ਤੇ ਅਸੀਂ ਸਾਰਿਆਂ ਨੂੰ ਈਦ ਦੀ ਵਧਾਈ ਦਿੰਦੇ ਹਾਂ ਤੇ ਔਰ ਉਮੀਦ ਕਰਦੇ ਹਾਂ ਕਿ ਅੱਲਾਹ ਤਾਲਾ ਤੋਂ ਕਿ ਜਿਹੜਾ ਅੱਜ ਦਾ ਦਿਨ ਹੈ, ਇਹ ਸਾਰਿਆਂ ਲਈ ਖੁਸ਼ੀਆਂ ਭਰਾ ਹੋਵੇ ਤੇ ਇਹ ਦਿਨ ਜਿਹੜਾ ਹੈ ਆਪਸੀ ਭਾਈਚਾਰੇ ਦੀ ਮਿਸਾਲ ਕਾਇਮ ਕਰੇ, ਕਿਉਂਕਿ ਜਿਹੜੀ ਕੁਰਬਾਨੀ ਹੈ, ਇਹ ਇੱਕ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦਿੰਦੀ ਹੈ। ਇਹ ਦਰਸਾਉਂਦੀ ਹੈ ਕਿ ਜੇ ਤੁਸੀਂ ਕਿਸੇ ਦੇ ਅੱਲਾ ਦੇ ਰਾਸਤੇ ਵਿੱਚ ਕੁਰਬਾਨ ਕੋਈ ਜਾਨਵਰ ਕਰਦੇ ਹੋ, ਤੇ ਆਪਣੇ ਦੇਸ਼ ਦੇ ਪ੍ਰਤੀ ਵੀ ਜਿਹੜਾ ਹੈ ਕਿ ਮੁਸਲਮਾਨ ਹਮੇਸ਼ਾ ਕੁਰਬਾਨੀ ਦੇਣ ਨੂੰ ਤਿਆਰ ਹੈ। ਤੇ ਮੈਂ ਇਸ ਮੌਕੇ ਤੇ ਇੱਕ ਵਾਰ ਫੇਰ ਸਾਰਿਆਂ ਨੂੰ ਜਿਹੜਾ ਈਦ ਦੀ ਬਹੁਤ ਬਹੁਤ ਵਧਾਈ ਦਿੰਦਾ।
ਮੌਕੇ ਤੇ jama masjid ਲੁਧਿਆਣੇ ਦੇ ਵਿੱਚ ਸ਼ਾਹੀ ਇਮਾਮ ਸਤਿਕਾਰਯੋਗ ਮੁਹੰਮਦ ਉਸਮਾਨ ਲੁਧਿਆਣਵੀ ਜੀ ਦਾ ਜੋ ਸੰਦੇਸ਼ ਆਪਣੀ ਕੌਮ ਨੂੰ ਦਿੱਤਾ। ਤੇ ਅਸੀਂ ਵੀ ਆਪਣੇ ਵੱਲੋਂ ਇੱਕੋ ਗੱਲ ਕਹਿਣੀ ਚਾਹੁੰਦੇ ਹਾਂ ਕਿ ਕੁਰਬਾਨੀ ਜਿਹੜੀ ਹੈ, ਜੇ ਰੱਬ ਦੇ ਰਸਤੇ 'ਚ ਚੱਲ ਕੇ ਉਹ 'ਤੇ ਵਿਸ਼ਵਾਸ ਰੱਖ ਕੇ ਕਿਸੇ ਚੀਜ਼ ਦੀ ਵੀ ਦਿੱਤੀ ਜਾਵੇ ਤਾਂ ਰੱਬ ਉਹਦਾ ਫਲ ਬਹੁਤ ਮਿੱਠਾ ਦਿੰਦਾ ਹੈ ਅਤੇ ਬੜਾ ਸੁੰਦਰ ਫਲ ਉਹਦਾ ਮਿਲਦਾ ਹੈ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਧਰਮ 'ਤੇ ਚੱਲਣਾ ਚਾਹੁੰਦੇ ਹਾਂ ਤਾਂ ਇਨਸਾਨੀਅਤ ਸਾਡੇ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ ਔਰ ਧਰਮ 'ਤੇ ਚੱਲ ਕੇ ਹੀ ਅਸੀਂ ਇਨਸਾਨੀਅਤ ਜਿੰਦਾ ਰੱਖ ਸਕਦੇ ਹਾਂ। ਅੱਜ ਸਰਬ ਧਰਮ ਦੇ ਮਜ਼ਬੂਤੀ ਦੀ ਲੋੜ ਹੈ, ਰਾਸ਼ਟਰ ਹਿੱਤ ਦੀ ਲੋੜ ਹੈ ਅਤੇ ਇਹ ਜਿਹੜੀ ਸਾਡੇ ਦਿਨ ਤਿਉਹਾਰ ਹੈ, ਚਾਹੇ ਈਦ ਹੈ, ਚਾਹੇ ਦੀਵਾਲੀ ਹੈ, ਕੋਈ ਦੁਸਹਿਰਾ ਹੈ, ਇਹ ਅਸੀਂ ਹਮੇਸ਼ਾ ਹੀ ਮਿਲ ਜੁਲ ਕੇ ਮਨਾਉਂਦੇ ਹਾਂ ਔਰ jama masjid ਲੁਧਿਆਣੇ ਤੋਂ ਜਿਹੜਾ ਪਿਆਰ ਦਾ ਔਰ ਰਾਸ਼ਟਰੀ ਏਕਤਾ ਦਾ ਸੰਦੇਸ਼ ਜਾਂਦਾ ਹੈ, ਇਹ ਜਨ ਜਨ 'ਚ ਜਾਣਾ ਚਾਹੀਦਾ ਹੈ। ਈਦ ਦੇ ਇਸ ਪਾਵਨ ਮੌਕੇ 'ਤੇ ਅਸੀਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸਾਰੇ ਭਾਈਚਾਰੇ ਨੂੰ ਇਹਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ, ਜੈ ਭਾਰਤ।
ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅੱਜ eid ul adha ਹੈ, ਜਿਹਨੂੰ ਕੁਰਬਾਨੀ ਦੀ ਈਦ ਕਹਿੰਦੇ ਆ। ਪੂਰੀ ਦੁਨੀਆ 'ਚ ਮਨਾਈ ਜਾਂਦੀ ਹੈ। Ludhiana ਦੀ ਇਤਿਹਾਸਿਕ jama masjid 'ਚ ਲੱਖਾਂ ਮੁਸਲਮਾਨਾਂ ਨੇ ਨਮਾਜ਼ ਪੜ੍ਹੀ। ਸਰਵ ਧਰਮਾਂ ਦੇ ਲੋਕਾਂ ਨੇ ਵੀ ਆ ਕੇ ਉਹਦੇ 'ਚ ਸ਼ਮੂਲੀਅਤ ਕੀਤੀ ਹੈ। ਤੇ ਇਸ ਈਦ ਦਾ ਮਤਲਬ ਹੀ ਇਹੀ ਹੁੰਦਾ ਕਿ ਤੁਸੀਂ ਆਪ ਵੀ ਆਪਣੇ ਮਨ ਤੋਂ, ਆਪਣੇ ਸਰੀਰ ਤੋਂ ਵੀ ਕੋਈ ਕੁਰਬਾਨੀ ਦਿਓ, ਸੈਕਰੀਫਾਈ ਕਰੋ ਸਮਾਜ ਦੇ ਲਈ, ਦੇਸ਼ ਦੇ ਲਈ, ਕੌਮ ਦੇ ਲਈ, ਆਪਣੀ ਵਿਵਸਥਾ ਦੇ ਲਈ। ਤੇ ਆਈਏ ਇਸ ਈਦ ਦੇ ਮੌਕੇ 'ਤੇ ਆਪਾਂ ਮਿਲ ਕੇ ਕੁਛ ਬੁਰਾਈਆਂ ਦੀ ਵੀ ਕੁਰਬਾਨੀ ਦਈਏ, ਘਮੰਡ ਦੀ ਵੀ ਕੁਰਬਾਨੀ ਦਈਏ, ਮੈਂ ਮੈਂ ਜਿਹੜੀ ਆਪਾਂ ਕਰਦੇ ਹਾਂ ਉਹਦੀ ਵੀ ਕੁਰਬਾਨੀ ਦਈਏ ਔਰ ਸਮਾਜਿਕ ਵਿਵਸਥਾ ਨੂੰ ਖੂਬਸੂਰਤ ਬਣਾਉਣ ਲਈ ਆਪਣੇ ਮਨ ਤੋਂ ਕੁਛ ਨਾ ਕੁਛ ਕਰਨਾ ਚਾਹੀਦਾ। ਇਸ ਦੇ ਨਾਲ ਨਾਲ ਹੀ ਮੈਂ ਸਾਰੇ ਲੋਕਾਂ ਨੂੰ ਇੱਕ ਵਾਰ ਫਿਰ Ludhiana ਦੀ ਇਤਿਹਾਸਿਕ jama masjid ਵੱਲੋਂ ਈਦ ਮੁਬਾਰਕ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ eid ul adha ਦੇ ਪਵਿੱਤਰ ਤਿਉਹਾਰ 'ਤੇ ਅਸੀਂ ਸਾਰਿਆਂ ਨੂੰ ਈਦ ਦੀ ਵਧਾਈ ਦਿੰਦੇ ਹਾਂ ਅਤੇ ਔਰ ਉਮੀਦ ਕਰਦੇ ਹਾਂ ਕਿ ਅੱਲਾਹ ਤਾਲਾ ਤੋਂ ਕਿ ਜਿਹੜਾ ਅੱਜ ਦਾ ਦਿਨ ਹੈ, ਇਹ ਸਾਰਿਆਂ ਲਈ ਖੁਸ਼ੀਆਂ ਭਰਾ ਹੋਵੇ ਅਤੇ ਇਹ ਦਿਨ ਜਿਹੜਾ ਹੈ ਆਪਸੀ ਭਾਈਚਾਰੇ ਦੀ ਮਿਸਾਲ ਕਾਇਮ ਕਰੇ, ਕਿਉਂਕਿ ਜਿਹੜੀ ਕੁਰਬਾਨੀ ਹੈ ਇਹ ਇੱਕ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦਿੰਦੀ ਹੈ। ਇਹ ਦਰਸਾਉਂਦੀ ਹੈ ਕਿ ਜੇ ਤੁਸੀਂ ਕਿਸੇ ਦੇ ਅੱਲਾ ਦੇ ਰਾਸਤੇ ਵਿੱਚ ਕੁਰਬਾਨ ਕੋਈ ਜਾਨਵਰ ਕਰਦੇ ਹੋ ਤੇ ਆਪਣੇ ਦੇਸ਼ ਦੇ ਪ੍ਰਤੀ ਵੀ ਜਿਹੜਾ ਹੈ ਕਿ ਮੁਸਲਮਾਨ ਹਮੇਸ਼ਾ ਕੁਰਬਾਨੀ ਦੇਣ ਨੂੰ ਤਿਆਰ ਹੈ। ਅਤੇ ਮੈਂ ਇਸ ਮੌਕੇ 'ਤੇ ਇੱਕ ਵਾਰ ਫੇਰ ਸਾਰਿਆਂ ਨੂੰ ਜਿਹੜਾ ਈਦ ਦੀ ਬਹੁਤ ਬਹੁਤ ਵਧਾਈ ਦਿੰਦਾ।